ਔਰ ਇੱਕ ਪਾਸੇ ਦਾ ਫਿਰ ਇਹੀ ਪਰਚੀ ਉਹ ਤੇ 100, ਥੱਲੇ ਸ਼ਾਇਦ 95, 145, ਦੋ ਤਿੰਨ ਤਿੰਨ ਵਾਰੇ ਤਾਂ ਇਹਨਾਂ ਨੇ ਪਰਚੀਆਂ ਚਿਪਕਾਤੀਆਂ, ਪਰ ਸੜਕ ਨਹੀਂ ਬਣਾਈ ਗਈ। ਹੁਣ ਜੋ ਬੱਚੀ ਦੀ ਡੈਥ ਹੋ ਗਈ, ਉਹ ਬੱਚੀ, ਉਸ ਦਾ ਕਸੂਰ ਕੀ ਸੀਗਾ? ਟੋਲ ਟੈਕਸ ਹੈ, 12/5/2015 ਤੋਂ ਇਹ ਸ਼ੁਰੂ ਹੋਇਆ, 11/5/2027 ਤੱਕ ਚੱਲਣਾ ਸੀ। ਬੀਕੇਯੂ ਪੰਜਾਬ ਨੇ ਧਰਨਾ ਲਾਇਆ ਔਰ ਕਿਹਾ ਜੇਕਰ ਸੜਕ ਨਹੀਂ ਤਾਂ ਟੋਲ ਵੀ ਨਹੀਂ।
ਇਹ ਬਣਿਆ ਹੀ ਉਹਦਾ ਖੱਡਿਆਂ ਦਾ।
ਖੱਡੇ ਆ ਨਾ, ਤੁਸੀਂ ਇਹਨੂੰ ਵੀ ਗੱਲ ਨੂੰ ਹਾਈਲਾਈਟ ਕਰੋ ਨਾ ਵੀ ਸੜਕ ਮਾੜੀ ਆ।
ਤੁਸੀਂ ਜੁੜੇ ਹੋ NNR news ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹਰਦੀਪ। ਅਜੇ ਕੱਲ੍ਹ ਦੀ ਗੱਲ ਆ ਕਿ ਇੱਕ ਟਰੱਕ ਜਿਸ ਤੇ ਝੋਨੇ ਨਾਲ ਭਰੇ ਬੋਰੇ ਲੱਦੇ ਹੋਏ ਸੀ, ਉਹ ਟਰੱਕ ਮਹਿਤਪੁਰ ਵਾਲੀ ਸਾਈਡ ਤੋਂ ਆ ਰਿਹਾ ਸੀ। ਉਸ ਦੇ ਥੱਲੇ ਆਉਣ ਦੇ ਨਾਲ ਮਹਿਜ਼ 14-15 ਸਾਲ ਉਮਰ ਕਹਿ ਸਕਦੇ ਹਾਂ, ਇੱਕ ਬੱਚੀ, ਇੱਕ ਬੇਟੀ ਦੀ ਮੌਤ ਹੋ ਗਈ। ਇਹ ਤਸਵੀਰ ਦਿਖਾਉਣੀ ਲਾਜ਼ਮੀ ਕਿਉਂ ਸੀ? ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸੀ ਥੱਲੇ ਕਿ ਸਾਨੂੰ ਜੋ ਬੱਚੇ ਦੀ ਡੈਥ ਹੋਈ ਹੈ, ਉਸ ਦੀ ਤੁਸੀਂ ਉਹ ਤਸਵੀਰ ਕਿਉਂ ਨਹੀਂ ਦਿਖਾਈ? ਮੇਰੇ ਵੀਰੋ, ਇਸ ਤਰ੍ਹਾਂ ਨਾ ਕਰਿਆ ਕਰੋ। ਕੁਝ ਤਸਵੀਰਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦਿਖਾਉਣ ਯੋਗ ਨਹੀਂ ਹੁੰਦੀਆਂ। ਬੱਚੀ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਸੀ, ਤਸਵੀਰ ਤੁਹਾਨੂੰ ਕੀ ਦਿਖਾਉਂਦੇ, ਇਸ ਤਰ੍ਹਾਂ ਤੁਹਾਨੂੰ ਉਹ ਵੀ ਤਸਵੀਰ ਨਹੀਂ ਦਿਖਾਈ ਜਦੋਂ ਪਰਿਵਾਰ ਪ੍ਰਲਾਪ ਕਰ ਰਿਹਾ ਸੀ, ਪਰਿਵਾਰ ਰੋ ਰਿਹਾ ਸੀ। ਇਹੋ ਜਿਹੀਆਂ ਤਸਵੀਰਾਂ ਬਹੁਤ ਦਰਦਨਾਕ ਹੁੰਦੀਆਂ, ਉਦੋਂ ਮਨ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਉਹ ਹਾਦਸੇ ਦਾ ਵੱਡਾ ਕਾਰਨ ਕੀ ਸੀ, ਉਹ ਤਸਵੀਰ ਲਾ ਕੇ ਹਾਜ਼ਰ ਹਾਂ। ਰੋਹਨ ਰਾਜਦੀਪ ਟੋਲ ਟੈਕਸ ਤੇ ਮੌਜੂਦ ਅਸੀਂ, ਤਸਵੀਰ ਤੁਹਾਨੂੰ ਦਿਖਾਉਂਦੇ ਸਾਰੀ। ਆਹ ਦੇਖੋ ਤਸਵੀਰ, ਇਹ ਬੋਰਡ, ਇਹ ਪੁਲਿਸ ਬੈਰੀਕੇਡ ਇੱਥੇ ਕਿਉਂ ਲੱਗਿਆ ਹੋਇਆ, ਇਸ ਦਾ ਵੀ ਇੱਕ ਵੱਡਾ ਕਾਰਨ ਹੈ। ਅੱਗੇ ਤੱਕ ਤੁਸੀਂ ਤਸਵੀਰ ਦੇਖੋਗੇ ਤਾਂ ਬੀਤੇ ਦਿਨ ਇਸੇ ਥਾਂ ਤੇ ਬੀਕੇਯੂ ਪੰਜਾਬ ਦਾ ਵੱਡਾ ਧਰਨਾ ਲੱਗਿਆ ਸੀ। ਉਹਨਾਂ ਦੀ ਮੰਗ ਸੀ ਕਿ ਇਹ ਸੜਕ ਬਣਾਈ ਜਾਵੇ, ਥਾਂ ਥਾਂ ਤੇ ਖੱਡੇ ਪਏ ਆ, ਸੜਕ ਟੁੱਟੀ ਹੋਈ ਹੈ। ਤਾਂ ਇਹੀ ਕਾਰਨ ਸੀ, ਜਦੋਂ ਇਹੀ ਕਾਰਨ ਸੀ ਸੰਗੋਵਾਲ ਜੋ ਹਾਦਸਾ ਵਾਪਰਿਆ, ਮੇਨ ਵੱਡਾ ਕਾਰਨ ਇਹ ਸੀ ਕਿ ਥਾਂ ਥਾਂ ਤੇ ਜੋ ਖੱਡੇ ਪਏ ਹੋਏ ਆ, ਤਾਂ ਉਹ ਖੱਡਿਆਂ ਨੂੰ ਬਚਾਉਂਦਾ ਹੋਇਆ ਸ਼ਾਇਦ ਡਰਾਈਵਰ, ਉਸ ਥਾਂ ਤੇ ਬਹੁਤ ਸਾਰੇ ਖੱਡੇ ਪਏ ਹੋਏ ਸੀ, ਤਾਂ ਜਦੋਂ ਕੱਟ ਮਾਰਿਆ ਗਿਆ ਤਾਂ ਉਹ ਬੱਚੀ ਥੱਲੇ ਆ ਗਈ ਔਰ ਇਸ ਜਹਾਨ ਤੋਂ ਤੁਰ ਗਈ। ਉਹ ਮਾਪਿਆਂ ਦੀ ਧੀ ਕਦੇ ਵਾਪਸ ਨਹੀਂ ਆਏਗੀ। ਅਸੀਂ ਵੀ ਇੱਕ ਦੋ ਦਿਨ ਖਬਰਾਂ ਲਾ ਕੇ ਹਟ ਜਾਂਗੇ, ਕੁਛ ਨਹੀਂ ਹੋਣਾਗਾ। ਜੋ ਇਨਸਾਨ ਜੇਲ੍ਹ 'ਚ ਹੋਵੇ, ਉਹ ਵੀ ਵਾਪਸ ਆ ਜਾਂਦਾ। ਆਸ ਹੁੰਦੀ ਹੈ ਕਿਤੇ ਨਾ ਕਿਤੇ ਕਿ ਉਹ ਵਾਪਸ ਆ ਜਾਊਗਾ, ਪਰ ਜਿਸ ਪਰਿਵਾਰ ਦੀ ਉਹ ਧੀ ਚਲੀ ਗਈ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਤਾਂ ਉਹ ਵਾਪਸ ਨਹੀਂ ਕਦੇ ਆਊਗੀ। ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਸੀ, ਕਿਤੇ ਨਾ ਕਿਤੇ ਕਾਰਵਾਈ ਵੀ ਹੋ ਜੂਗੀ, ਪਰ ਇਹ ਤਸਵੀਰ ਦਿਖਾਉਣੀ ਲਾਜ਼ਮੀ ਕਿਉਂ ਹੈ ਕਿ ਇਸ ਟੂਲ ਟੈਕਸ ਨੇ ਸੜਕ ਨਹੀਂ ਬਣਾਈ। 2015 ਦੇ ਵਿੱਚ ਟੂਲ ਟੈਕਸ ਸ਼ੁਰੂ ਹੋਇਆ ਸੀ। ਤਸਵੀਰ ਦਿਖਾਉਂਦੇ ਹਾਂ, 2015 'ਚ ਟੂਲ ਟੈਕਸ ਸ਼ੁਰੂ ਹੋਇਆ ਸੀ, 2027 ਤੱਕ ਚੱਲਣਾ ਸੀ। ਪਰ ਇਸ ਟੂਲ ਟੈਕਸ ਤੇ ਜਦੋਂ ਧਰਨਾ ਲੱਗਿਆ ਬੀਕੇਯੂ ਪੰਜਾਬ ਦਾ, ਉਹਨਾਂ ਦਾ ਕਹਿਣਾ ਸੀ ਜੇਕਰ ਪਰਚੀ ਕੱਟਦੇ ਹੋ, ਟੂਲ ਟੈਕਸ ਲੈਣੇ ਹੋ ਤਾਂ ਸੜਕ ਕਿਉਂ ਨਹੀਂ ਬਣਾਉਂਦੇ? ਥਾਂ ਥਾਂ ਤੇ ਖੱਡੇ ਪਏ, ਸੜਕ ਕਿਉਂ ਨਹੀਂ ਬਣਾਉਂਦੇ? ਤਾਂ ਫਿਰ ਇਹ ਟੂਲ ਟੈਕਸ ਦੀ ਪਰਚੀ ਬੰਦ ਕਰ ਦਿੱਤੀ ਗਈ। ਜਦੋਂ ਟੂਲ ਟੈਕਸ ਬੰਦ ਪਿਆ ਇਸ ਟਾਈਮ, ਤੁਸੀਂ ਇਹ ਦੇਖੋਗੇ ਇਹ ਤਸਵੀਰ ਅੱਗੇ ਤੱਕ ਟੂਲ ਟੈਕਸ ਯਾਨੀ ਕਿ ਪਰਚੀ ਬੰਦ ਹੈ, ਲੌਕ ਲੱਗੇ ਹੋਏ ਆ, ਇੱਥੇ ਕੋਈ ਕਰਮਚਾਰੀ ਟੂਲ ਟੈਕਸ ਵਾਲਿਆਂ ਦਾ ਨਹੀਂ ਹੈ। ਹੁਣ ਤੁਸੀਂ ਦੇਖੋ, ਇਹ ਜਗਰਾਉਂ ਨਕੋਦਰ ਟੂਲ ਟੈਕਸ ਹੈ, 12/5/2015 ਤੋਂ ਇਹ ਸ਼ੁਰੂ ਹੋਇਆ, 11/5/2027 ਤੱਕ ਚੱਲਣਾ ਸੀ। ਬੀਕੇਯੂ ਪੰਜਾਬ ਨੇ ਧਰਨਾ ਲਾਇਆ ਔਰ ਕਿਹਾ ਜੇਕਰ ਸੜਕ ਨਹੀਂ ਤਾਂ ਟੂਲ ਵੀ ਨਹੀਂ। ਪਰ ਉਸ ਤੋਂ ਬਾਅਦ ਕੋਈ ਹਿਲਜੁਲ ਨਹੀਂ ਉਸ ਤੋਂ ਬਾਅਦ ਵੀ ਹੋਈ, ਕੋਈ ਟੂਲ ਟੈਕਸ, ਸੋਰੀ, ਸੜਕ ਨਹੀਂ ਬਣਾਈ ਗਈ, ਸੜਕ ਅਜੇ ਤੱਕ ਨਹੀਂ ਬਣੀ। ਪਰ ਟੂਲ ਟੈਕਸ ਨੇ ਮੋਟੀ ਕਮਾਈ ਕੀਤੀ ਹੈ। ਪਰ ਦੂਜੇ ਪਾਸੇ ਜਦੋਂ ਟੂਲ ਟੈਕਸ ਵਾਲਿਆਂ ਦੇ ਨਾਲ ਗੱਲਬਾਤ ਕਰਨੀ ਚਾਹੀਏ ਅਸੀਂ ਚਾਹੀ, ਤਾਂ ਉਹਨਾਂ ਨੇ ਔਨ ਆਫ ਰਿਕਾਰਡ ਕੈਮਰਾ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਤੋਂ ਅਸੀਂ ਪੈਸੇ ਲੈਣੇ, ਸਾਡੇ ਫੰਡ ਜਾਰੀ ਨਹੀਂ ਕਰਦੇ। ਪਰ ਜੇ ਪੰਜਾਬ ਸਰਕਾਰ ਜਾਣੇ ਚ ਟੂਲ ਟੈਕਸ ਵਾਲੇ ਜਾਣਨ, ਪਰ ਆਮ ਲੋਕਾਂ ਦਾ ਕੀ ਕਸੂਰ ਹੈ? ਸੀਐਮ ਮਾਨ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਸੀ ਕਿ ਮੈਂ ਇੰਨੇ ਕੁ ਟੂਲ ਟੈਕਸ ਬੰਦ ਕਰਤੇ, ਪਰ ਅਸੀਂ ਟੂਲ ਟੈਕਸ ਤੇ ਮਾਨ ਸਰਕਾਰ ਦੀ ਨਜ਼ਰ ਕਿਉਂ ਨਹੀਂ ਪਈ? ਇੱਥੋਂ ਵੀ ਮਾਨ ਸਾਹਿਬ ਕਈ ਵਾਰ ਲੰਘੇ ਹੋਣਗੇ। ਤਾਂ ਇਹ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਹੈ। ਲਗਾਤਾਰ ਹਾਦਸੇ ਇਸ ਥਾਂ ਤੇ ਵਾਪਰ ਰਿਹਾ ਹੈ। ਮਾਨ ਸਰਕਾਰ ਦੇ ਵੱਡੇ ਬਿਆਨ ਆਉਂਦੇ ਆ ਟੂਲ ਟੈਕਸ ਨੂੰ ਲੈ ਕੇ, ਭਾਈ ਮੈਂ ਇੰਨੇ ਟੂਲ ਟੈਕਸ ਬੰਦ ਕਰਤੇ, ਪਰ ਇਹ ਲੋਕਾਂ ਦਾ ਖੋਹ ਲਗਾਤਾਰ ਬਣਿਆ ਹੋਇਆ ਬਹੁਤ ਟਾਈਮ ਤੋਂ, ਸੜਕ ਨਹੀਂ ਬਣੀ ਇਹ। ਹਾਲਾਤ ਚਿੰਤਾਜਨਕ ਨੇ। ਤਾਂ ਹੁਣ ਉਹ ਤਸਵੀਰ ਦਿਖਾਵਾਂਗਾ ਕਿ ਜੋ ਟੂਲ ਟੈਕਸ ਨੇ ਪਰਚੀ ਸ਼ੁਰੂ ਕੀਤੀ ਸੀ, ਉਹ ਕਿੰਨੀਆਂ ਵਾਰ ਵਧਾਈ ਗਈ, ਮੋਟੇ ਪੈਸੇ ਵਸੂਲਦਾ ਰਿਹਾ ਟੂਲ ਟੈਕਸ। ਹੁਣ ਤੁਸੀਂ ਇਹ ਤਸਵੀਰ ਤੁਹਾਨੂੰ ਦਿਖਾਵਾਂਗਾ, ਇੱਥੇ ਬੋਰਡ ਲੱਗਿਆ ਹੋਇਆ ਇੱਕ, ਇਹ ਤੇ ਅਗਲੀ ਤਸਵੀਰ ਦਿਖਾਵਾਂਗੇ, ਸੌਰੀ, ਅਗਲੇ ਬੋਰਡ ਤੇ ਪਰਚੀ ਕਿੰਨੀਆਂ ਵਾਰ ਵਧਾਈ ਗਈ, ਕਿੰਨੀਆਂ ਕਿੰਨੀਆਂ ਵਾਰ ਪਰਚੀ, ਕਿੰਨੀ ਕਿੰਨੀ ਪਰਚੀ ਲਈ ਜਾਂਦੀ ਹੈ, ਉਹ ਤਸਵੀਰ ਦਿਖਾਵਾਂਗੇ। ਦੋ ਤਿੰਨ ਬੋਰਡ ਭਰੇ ਪਏ ਆ, ਹਰੇਕ ਸਾਲ ਪਰਚੀ ਇਹ ਵਧਾ ਦਿੰਦੇ ਸੀ, ਪਰ ਸੜਕ ਕਿਉਂ ਨਹੀਂ ਬਣਾਈ? ਤੇ ਮਾਨ ਸਰਕਾਰ, ਜੇ ਸਰਕਾਰ ਦੀ ਨੀਅਤ ਵਿੱਚ ਕਿਤੇ ਨਾ ਕਿਤੇ ਤਾਂ ਫਿਰ ਉਸ ਸਰਕਾਰ 'ਚ ਵੀ ਅਸੀਂ ਖੋਟ ਕਹਿ ਸਕਦੇ ਹਾਂ। ਸੋਸ਼ਲ ਮੀਡੀਆ ਸਾਰੇ ਚਲਾਉਂਦੇ ਆ, ਪਰ ਮਾਨ ਸਰਕਾਰ ਤੱਕ ਪਤਾ ਕਿਉਂ ਨਹੀਂ ਲੱਗਿਆ? ਹੁਣ ਤੁਸੀਂ ਇਹ ਦੇਖੋ, ਆਹ ਤਸਵੀਰ ਤੁਸੀਂ ਦੇਖ ਲਓ, ਆਹ ਅੱਗੇ ਇੱਕ ਉੱਪਰ ਬੋਰਡ ਲੱਗਿਆ ਆ 160 ਰੁਪਏ, ਥੱਲੇ 145, ਪਛਾਣ ਤੇ 145 ਰੁਪਏ।
ਪਹਿਲੀ ਹੁਣ ਆਹ ਦੇਖੋ, ਤਿੰਨ ਤਿੰਨ ਥਾਂ ਤੋਂ ਤਿੰਨ ਪਰਚੀਆਂ ਇੰਨੀਆਂ ਮੋਟੀਆਂ ਵਸੂਲਦੇ ਆ ਇਹ, ਆਪ ਲੱਗੀਆਂ ਹੋਈਆਂ। ਟੋਲ ਟੈਕਸ ਕਿੰਨੀਆਂ ਵਾਰ ਵਧਾਇਆ ਗਿਆ। ਆਹ ਦੇਖੋ, 100 ਰੁਪਏ ਦੀ ਇੱਥੇ ਇਹ ਕਿਰਾਇਆ, ਵਾਪਸੀ ਦਾ ਕਿਰਾਇਆ 100 ਰੁਪਈਆ। ਫਿਰ ਦੇਖੋ, ਪਹਿਲੀ ਪਰਚੀ ਆ, ਫਿਰ ਉੱਤੇ 145 ਸੀ ਇਹ। ਆਹ ਦੇਖੋ, 145, 145, ਫਿਰ 160 ਰੁਪਏ ਵਧਾ ਕੇ ਕਰ ਦਿੱਤਾ ਗਿਆ। ਫਿਰ ਦੇਖੋ, ਇਧਰੋਂ ਇੱਕ ਗੱਡੀਆਂ ਦਾ ਇਹ ਇੱਕ ਪਾਸੇ ਦਾ ਕਿਰਾਇਆ 65 ਰੁਪਏ। ਆਹ 65 ਰੁਪਏ ਤੇ ਥੱਲੇ ਤੁਸੀਂ ਦੇਖੋਗੇ ਵਧਾਇਆ ਗਿਆ, ਉਦੋਂ ਅਸੀਂ 60 ਰੁਪਏ, 5-5 ਰੁਪਏ ਵਧਾਤਾ। ਫਿਰ ਆ ਦੇਖੋ 105 ਰੁਪਏ ਤੇ ਥੱਲੇ ਦੇਖੋ ਕਿੰਨਾ ਨਿਕਲਦਾ, 95 ਰੁਪਏ। ਇਸ ਤਰ੍ਹਾਂ ਇਹ ਇੱਕ ਪਾਸੇ ਦਾ ਕਿਰਾਇਆ ਤੇ ਆ ਵਾਪਸੀ ਦਾ ਕਿਰਾਇਆ। ਦੇਖੋ, ਇਹ ਟੋਲ ਟੈਕਸ ਨੇ ਵਧਾਇਆ ਕਿੰਨਾ? ਪਹਿਲਾਂ ਪਰਚੀਆਂ ਥੱਲੇ ਹਰੇਕ ਸਾਲ ਵਧਾ ਦਿੰਦੇ ਸੀ, ਪਰ ਇਹਨਾਂ ਨੇ ਸੜਕ ਕਿਉਂ ਨਹੀਂ ਬਣਾਈ? ਹੁਣ ਕਹਿ ਰਿਹਾ ਕਿ ਮਾਨ ਸਰਕਾਰ ਨੇ ਸਾਨੂੰ ਫੰਡ ਜਾਰੀ ਨਹੀਂ ਕੀਤਾ, ਅਸੀਂ ਪੈਸੇ ਲੈਣੇ ਆ। ਤਾਂ ਫਿਰ ਇਹ ਗੱਲਾਂ ਵਿੱਚ ਆਮ ਲੋਕਾਂ ਦਾ ਕੀ ਕਸੂਰ ਹੈ? ਸਰਕਾਰ ਦਾ ਹੈ ਜਾਂ ਫਿਰ ਟੋਲ ਟੈਕਸ ਵਾਲੇ ਆਪਸ ਵਿੱਚ ਕਿੱਦਾਂ ਮਰਜ਼ੀ ਸੰਭਾਲਣ। ਬੜੇ ਮਾਨ ਸਰਕਾਰ ਨੇ ਕਹਿੰਦੇ ਕਿ ਟੋਲ ਟੈਕਸ ਬੰਦ ਕਰ ਦਿੱਤੇ, ਕਿਤੇ ਨਾ ਕਿਤੇ ਸਰਕਾਰ ਤੇ ਵੀ ਲਗਾਤਾਰ ਸਵਾਲ ਉੱਠਿਆ। ਲੋਕਾਂ ਦੀਆਂ ਜ਼ਿੰਦਗੀਆਂ ਜਾ ਰਹੀਆਂ ਇਸ ਟੋਲ ਟੈਕਸ ਤੇ, ਲੋਕ ਮਰ ਰਹੇ ਨੇ। ਆਏ ਦਿਨ ਕਿਤੇ ਨਾ ਕਿਤੇ ਹਾਦਸਾ ਵਾਪਰਦਾ ਹੈ। ਜਿੱਦਾਂ ਮੈਂ ਕਿਹਾ ਕਿ ਬੀਕੇਯੂ ਨੇ ਪਰਚੀ ਬੰਦ ਕਰਤੀ, ਪਰ ਸੜਕ ਉਸ ਤੋਂ ਬਾਅਦ ਨਹੀਂ ਬਣੀ। ਹੁਣ ਜਿੱਦਾਂ ਕਿ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲਣ, ਜੋ ਸਾਨੂੰ ਪਤਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਿਧਾਇਕ ਦੇ ਘਰ ਅੱਗੇ ਧਰਨਾ ਵੀ ਲੱਗ ਸਕਦਾ, ਉਸ 'ਚ ਵੀ ਇਹ ਮੁੱਦਾ ਰੱਖਿਆ ਜਾਵੇਗਾ। ਤਾਂ ਇਹ ਗੱਲਾਂ ਇਹੋ ਜਿਹੀਆਂ ਨਹੀਂ ਹੋਣੀਆਂ ਚਾਹੀਦੀਆਂ। ਆ ਤੁਸੀਂ ਦੇਖੋ, ਹੁਣ ਇੱਥੇ ਵੀ ਇਹ ਹਾਲਾਤ ਨੇ। ਆਹ ਪਰਚੀ ਰਿਟਰਨ ਟਿਕਟ ਫੋਰ ਇੱਕ ਪਾਸੇ ਦਾ, ਫਿਰ ਇਹੀ ਪਰਚੀ ਉਹ ਤੇ 100, ਥੱਲੇ ਸ਼ਾਇਦ 95, 145, ਦੋ ਤਿੰਨ ਤਿੰਨ ਵਾਰੇ ਤਾਂ ਇਹਨਾਂ ਨੇ ਪਰਚੀਆਂ ਚਿਪਕਾਤੀਆਂ, ਪਰ ਸੜਕ ਨਹੀਂ ਬਣਾਈ ਗਈ। ਹੁਣ ਜੋ ਬੱਚੀ ਦੀ ਡੈਥ ਹੋ ਗਈ, ਉਹ ਬੱਚੀ, ਉਸ ਦਾ ਕਸੂਰ ਕੀ ਸੀਗਾ? ਉਸ ਦੇ ਉੱਪਰ ਇੱਕ ਓਵਰਲੋਡ, ਓਵਰਲੋਡ ਸ਼ਾਇਦ ਸ਼ਬਦ ਮੈਂ ਨਹੀਂ ਵਰਤਦਾ, ਪ੍ਰਸ਼ਾਸਨ ਦੱਸੂਗਾ ਓਵਰਲੋਡ ਹੈ ਕਿ ਕਿੱਦਾਂ, ਪਰ ਜੋ ਅਸੀਂ ਦੇਖਿਆ ਆਮ ਲੋਕ ਤਾਂ ਸਾਰੇ ਇਸ ਤਰ੍ਹਾਂ ਕਹਿ ਰਹੇ ਸੀ ਕਿ ਓਵਰਲੋਡ ਹੈ। ਕੁਝ ਲੋਕ ਇਲਜ਼ਾਮ ਇਹ ਵੀ ਲਗਾ ਰਹੇ ਸੀ ਵੀ ਜੋ ਡਰਾਈਵਰ ਹੈ ਉਸਨੇ ਸ਼ਰਾਬ ਪੀਤੀ ਹੋਈ ਹੈ ਤਾਂ ਹਾਦਸਾ ਵਾਪਰਿਆ। ਲਗਾਤਾਰ ਕੱਲ੍ਹ ਲੋਕ ਬੋਲ ਰਹੇ ਸੀ, ਪਰ ਕਿਤੇ ਨਾ ਕਿਤੇ ਟੋਲ ਟੈਕਸ ਵੀ ਜ਼ਿੰਮੇਵਾਰ ਹੈ। ਇਹ ਟੋਲ ਟੈਕਸ ਜ਼ਿੰਮੇਵਾਰ ਕਿਉਂ ਹੈ? ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਜੇਕਰ ਟੋਲ ਟੈਕਸ ਮੋਟੇ ਪੈਸੇ ਵਸੂਲਦਾ ਰਿਹਾ ਹੈ, ਵਾਰ-ਵਾਰ ਪਰਚੀਆਂ ਵਧਾਉਂਦਾ ਰਿਹਾ ਹੈ, ਇੱਕ ਤੋਂ ਬਾਅਦ ਇੱਕ ਵਾਰ ਪਰਚੀ ਇੱਕ, ਫਿਰ ਦੂਜੀ ਵਾਰ ਪਰਚੀ ਟੈਕਸ ਵਧਾ ਤੀ ਕਿ ਇੰਨੀ ਪਰਚੀ ਪਹਿਲਾਂ 45, ਪਰ 60, ਪਰ ਇਸ ਤਰ੍ਹਾਂ ਅਲੱਗ-ਅਲੱਗ ਵਧਾ ਰਿਹਾ ਹੈ, ਤਾਂ ਫਿਰ ਸੜਕ ਕਿਉਂ ਨਹੀਂ ਬਣਾਈ ਗਈ? ਤਾਂ ਹੁਣ ਜੋ ਮੌਤ ਹੋਈ ਹੈ ਬੇਟੀ ਦੀ, ਉਸ ਤੋਂ ਜ਼ਿੰਮੇਵਾਰ ਕਿਸ ਨੂੰ ਮੰਨਿਆ ਜਾਏ? ਕਿਤੇ ਨਾ ਕਿਤੇ ਸਰਕਾਰ ਦੋਸ਼ੀ ਹੈ, ਕਿਤੇ ਨਾ ਕਿਤੇ ਰੋਹਨ ਰਾਜਦੀਪ ਟੋਲ ਟੈਕਸ ਹੈ। ਜਿੰਨਾ ਕਿ ਉਹ ਟਰੱਕ ਵਾਲਾ, ਜੇਕਰ ਉਹ ਤੇ ਪਰਚਾ ਦਰਜ ਹੁੰਦਾ ਹੈ ਤਾਂ ਪਰਚਾ ਦਰਜ ਇਹਨਾਂ ਤੇ ਵੀ ਹੋਣਾ ਚਾਹੀਦਾ ਹੈ।
ਜੇਕਰ ਗੱਡੀ ਵਾਲੇ ਤੇ ਪਰਚਾ ਦਰਜ ਹੋਣਾ ਹੈ ਤੇ ਉਹਨਾਂ ਕੋਲ ਹੈਵੀ ਲਾਇਸੈਂਸ ਹੁੰਦੇ ਆ, ਪਰ ਇਹ ਟੂਲ ਟੈਕਸ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਨਲਾਇਕੀ ਤਾਂ ਇਹਨਾਂ ਦੀ ਵੀ ਹੈ ਨਾ, ਇਹਨਾਂ ਨੇ ਸੜਕ ਨਹੀਂ ਬਣਾਈ। ਤੇ ਕਿਤੇ ਨਾ ਕਿਤੇ ਮਾਨ ਸਰਕਾਰ ਵੀ ਸਵਾਲਾਂ ਦੇ ਘੇਰੇ ਵਿੱਚ ਹੈ ਕਿ ਮਾਨ ਸਰਕਾਰ ਨੂੰ ਨਹੀਂ ਪਤਾ? ਹਰ ਇੱਕ ਥਾਂ ਤੇ ਉਹਨਾਂ ਦੇ ਲੀਡਰ ਹੈ, ਜੋ ਥੱਲੜੀ ਲੀਡਰਸ਼ਿਪ ਹੈ, ਇਸੇ ਥਾਂ ਤੋਂ ਲੰਘਦੀ ਹੈ, ਇਸੇ ਟੂਲ ਟੈਕਸ ਤੋਂ ਲੰਘਦੀ ਹੈ, ਕਿ ਉਹਨਾਂ ਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ ਹੈ। ਲੋਕ ਕਹਿ ਰਹੇ ਕਿ ਮਿਲੀ ਭੁਗਤ ਨਾਲ ਸਾਰਾ ਕੰਮ ਚੱਲ ਰਿਹਾ ਹੈ। ਹਾਲਾਤ ਦੇਖੋ ਕਿ ਆਮ ਗਰੀਬ ਲੋਕ ਮਰ ਰਹੇ ਨੇ। ਸੜਕ ਤੋਂ ਜੇਕਰ ਪਾਰ ਕਰਨੀ ਹੋਵੇ ਤਾਂ ਪਹਿਲਾਂ ਸੋਚਣਾ ਪੈਂਦਾ ਵੀ ਪਾਰ ਕਿੱਦਾਂ ਕਰੀਏ। ਪਰ ਇੱਕ ਬੇਟੀ ਦਾ ਐਕਸੀਡੈਂਟ ਹੋ ਜਾਣਾ, ਇਦੋਂ ਵੱਧ ਕੇ ਹੋਰ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਸਰਕਾਰਾਂ ਵਾਸਤੇ, ਇਹ ਟੂਲ ਟੈਕਸ ਵਾਸਤੇ? ਸੜਕ ਨਾ ਬਣਨਾ ਆਮ ਲੋਕਾਂ ਦਾ ਜ਼ਿੰਦਗੀ ਦਾ ਖੋਹ ਲਗਾਤਾਰ ਇਹ ਟੂਲ ਟੈਕਸ ਔਰ ਸਰਕਾਰ ਬਣੀ ਹੋਈ ਹੈ। ਦੂਜੇ ਪਾਸੇ ਹੋਰ ਤੁਹਾਨੂੰ ਜਾਣਕਾਰੀ ਦੇਵਾਂ ਕਿ ਕੱਲ੍ਹ ਦੀ ਗੱਲ ਹੈ, ਜਿੱਥੇ ਕਿ ਨਕੋਦਰ ਦਾ ਰੇਲਵੇ ਫਾਟਕ ਹੈ, ਇੱਕ ਆਟੋ ਰਿਕਸ਼ਾ ਜਾ ਰਿਹਾ ਸੀਗਾ, ਉਹ ਚੱਲਦਾ ਚੱਲਦਾ ਪਲਟ ਜਾਂਦਾ, ਅੱਗੇ ਬੜੇ ਖੱਡੇ ਸੀ, ਮਸਾਂ ਉਸ ਵੀਰ ਨੂੰ ਥੱਲੇੋਂ ਕੱਢਿਆ, ਉਹਦੀ ਜਾਨ ਬਚ ਗਈ। ਤੇ ਆਏ ਦਿਨ ਕਿਤੇ ਨਾ ਕਿਤੇ ਹਾਦਸੇ ਵਾਪਰਦੇ ਆ, ਪਹਿਲਾਂ ਵੀ ਕਈ ਵਾਰ ਇੱਥੇ ਮੌਤਾਂ ਹੋ ਚੁੱਕੀਆਂ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਲ ਟੈਕਸ ਨੇ ਸੜਕ ਨਾ ਬਣਾਈ, ਮਾਨ ਸਰਕਾਰ ਨੇ ਕੋਈ ਐਕਸ਼ਨ ਨਾ ਲਿਆ। ਇੱਕ ਗੱਲ ਹੋਰ ਹੈ, ਦੇਖੋ, ਜਦੋਂ ਇਸ ਸੜਕ ਤੋਂ ਕੋਈ ਵਿਧਾਇਕ ਲੰਘਣਾ ਹੋਵੇ, ਕੋਈ ਹੋਰ ਸਰਕਾਰ ਦਾ ਨੁਮਾਇੰਦਾ ਲੰਘਣਾ ਹੋਵੇ, ਤਾਂ ਅੱਗੇ ਅੱਗੇ 25-30 ਗੱਡੀਆਂ ਹੁੰਦੀਆਂ। ਉਹ ਗੱਡੀਆਂ ਨੂੰ ਸਾਰਾ ਪਤਾ ਲੱਗ ਜਾਂਦਾ, ਹਾਂ ਭਾਈ, ਇੱਥੇ ਟੋਇਆ, ਇੱਥੇ ਟਿੱਬੇ ਆ, ਇੰਨੀ ਸੜਕ ਟੁੱਟੀ ਹੋਈ ਹੈ, ਤੇ ਉਹਨਾਂ ਨੂੰ ਕੁਛ ਨਹੀਂ ਹੁੰਦਾਗਾ। ਪਿੱਛੇ ਵੀ ਗੱਡੀ ਆਉਂਦੀ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਨਹੀਂ, ਇੱਥੇ ਤਾਂ ਟੋਏ ਹੋਣਗੇ, ਸੰਭਾਲ ਕੇ ਲੰਘਣਾ। ਕਦੇ ਇਸ ਸੜਕ ਤੇ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਇਹੋ ਜਿਹੀ ਕਿਸੇ ਨਾਲ ਨਾ ਹੋਵੇ, ਪਰ ਕਦੇ ਮੈਂ ਇਹ ਨਹੀਂ ਕਹਿੰਦਾ ਕਿ ਹਾਦਸਾ ਉਹਨਾਂ ਨਾਲ ਹੀ ਵਾਪਰੇ, ਪਰ ਜੋ ਇੱਥੋਂ ਦੇ ਵਿਧਾਇਕ ਨੇ ਕਦੇ ਸੁਣਿਆ ਕਿ ਉਹਨਾਂ ਦੀ ਗੱਡੀ ਦੇ ਇੱਥੇ ਟਾਇਰ ਪੈਂਚਰ ਹੋ ਗਿਆ? ਸੱਟ ਲੱਗਣ ਦੀ ਤਾਂ ਦੂਰ ਦੂਰ ਦੀ ਗੱਲ ਹੈ। ਮੈਂ ਪਹਿਲਾਂ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿਸੇ, ਜਾਨ ਸਾਰਿਆਂ ਦੀ ਕੀਮਤੀ ਹੈ, ਪਰ ਸਰਕਾਰ ਨੂੰ ਇਹ ਸਵਾਲ ਨੇ, ਸਰਕਾਰ ਨੂੰ ਕਿਤੇ ਨਾ ਕਿਤੇ ਐਕਸ਼ਨ ਲੈਣਾ ਚਾਹੀਦਾ। ਇਹ ਟੂਲ ਟੈਕਸ ਨੂੰ ਸੜਕ ਬਣਾਉਣੀ ਚਾਹੀਦੀ ਹੈ, ਨਹੀਂ ਤਾਂ ਜੇ ਨਹੀਂ ਬਣਾ ਸਕਦੀ ਤਾਂ ਫਿਰ ਇਸ ਦਾ ਜੋ ਠੇਕਾ ਕਿਸੇ ਹੋਰ ਕੰਪਨੀ ਨੂੰ ਦੇ ਦੇਣਾ ਚਾਹੀਦਾ। ਜਦੋਂ ਟੂਲ ਟੈਕਸ ਕੰਮ ਨਹੀਂ ਕਰਦਾ ਤਾਂ ਕਿਤੇ ਨਾ ਕਿਤੇ ਸਰਕਾਰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਬੀਕੇਯੂ ਪੰਜਾਬ ਨੇ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਸੀ, ਉਸ 'ਚ ਸਾਫ਼-ਸਾਫ਼ ਲਿਖਿਆ ਹੋਇਆ ਵੀ ਜੇਕਰ ਸੜਕ ਨਹੀਂ ਬਣਦੀ ਤਾਂ ਇਸ ਦਾ ਜ਼ਿੰਮੇਵਾਰ ਮਾਨ ਸਰਕਾਰ ਔਰ ਟੂਲ ਟੈਕਸ ਹੋਵੇਗਾ। ਬਹੁਤ ਜ਼ਿਆਦਾ ਕੱਲ੍ਹ ਦਾ ਦੁੱਖ ਹੈ ਜੋ ਬੇਟੀ ਇਸ ਜਹਾਨ ਤੋਂ ਤੁਰ ਗਈ। ਲਾਪਰਵਾਹੀ, ਸਰਕਾਰਾਂ ਦੀਆਂ ਨਲਾਇਕੀਆਂ ਔਰ ਇੱਥੇ ਟੂਲ ਟੈਕਸ ਦੀ ਨਲਾਇਕੀ। ਮਾੜੇ ਮੋਟੇ ਸ਼ਰਮ ਚਾਹੀਦੀ ਹੈ, ਸੜਕ ਬਣਨੀ ਚਾਹੀਦੀ ਹੈ ਤਾਂ ਜੋ ਇਹੋ ਜਿਹੀਆਂ ਅਣਹੋਣੀਆਂ ਨਾ ਵਰਤਣ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Rohan Rajdeep, toll tax.